ਦੋਸਤੋ, ਜ਼ਰਾ ਸੋਚੋ, ਜੇਕਰ ਤੁਹਾਡੇ ਥਾਣੇ ਦੇ ਸਾਹਮਣੇ ਇੱਕ ਫਟੀ ਪੁਰਾਣੀ ਸਾੜੀ ਵਿੱਚ ਲਿਪਟੀ ਔਰਤ ਆਵੇ, ਪੈਰਾਂ ਵਿੱਚ ਟੁੱਟੀਆਂ ਚੱਪਲਾਂ, ਚਿਹਰੇ 'ਤੇ ਧੂੜ ਅਤੇ ਥਕਾਵਟ, ਅਤੇ ਅਚਾਨਕ ਉਹ ਕਹੇ ਕਿ ਉਹ ਆਈ.ਪੀ.ਐਸ ਅਧਿਕਾਰੀ ਹੈ, ਤਾਂ ਤੁਸੀਂ ਕੀ ਕਰੋਗੇ? ਦੋਸਤੋ, ਇਹ ਕੋਈ ਫਿਲਮੀ ਸੀਨ ਨਹੀਂ, ਬਲਕਿ ਹਕੀਕਤ ਹੈ। ਇੱਕ ਅਜਿਹੀ ਹਕੀਕਤ ਜਿਸ ਨੇ ਨਾ ਸਿਰਫ ਥਾਣੇ ਨੂੰ ਬਲਕਿ ਪੂਰੇ ਸਿਸਟਮ ਨੂੰ ਹਿਲਾ ਕੇ ਰੱਖ ਦਿੱਤਾ। ਕੀ ਸੀ ਔਰਤ ਦੀ ਅਸਲੀ ਸੱਚਾਈ? ਕਿਵੇਂ ਸਾਹਮਣੇ ਆਈ ਸਾਰੀ ਸੱਚਾਈ ਅਤੇ ਫਿਰ ਕੀ ਫੈਸਲਾ ਲਿਆ ਗਿਆ? ਅੱਜ ਦੀ ਇਸ ਕਹਾਣੀ ਵਿੱਚ ਹਰ ਮੋੜ ਤੇ ਤੁਹਾਨੂੰ ਇੱਕ ਨਵਾਂ ਝਟਕਾ ਲੱਗੇਗਾ। ਇਹ ਵਾਕਿਆ ਹੈ ਇੱਕ ਛੋਟੇ ਜਿਹੇ ਜ਼ਿਲ੍ਹੇ ਦਾ, ਜਿੱਥੇ ਹਰ ਦਿਨ ਦੀ ਤਰ੍ਹਾਂ ਥਾਣਾ ਆਪਣੀ ਰੂਟੀਨ ਵਿੱਚ ਰੁੱਝਿਆ ਹੋਇਆ ਸੀ। ਚਪੜਾਸੀ ਚਾਹ ਲੈ ਕੇ ਜਾ ਰਿਹਾ ਸੀ, ਥਾਣੇਦਾਰ ਆਪਣੀ ਕੁਰਸੀ ਤੇ ਆਰਾਮ ਨਾਲ ਬੈਠਾ ਹੋਇਆ ਫਾਈਲਾਂ ਪਲਟ ਰਿਹਾ ਸੀ ਤੇ ਸਿਪਾਹੀ ਆਪਣੇ ਆਪਣੇ ਕੰਮਾਂ ਵਿੱਚ ਉਲਝੇ ਹੋਏ ਸਨ। ਠੀਕ ਦੁਪਹਿਰ ਦੇ 3 ਵਜੇ ਗੇਟ ਤੇ ਇੱਕ ਅਜੀਬ ਜਿਹੀ ਹਰਕਤ ਹੋਈ। ਇੱਕ ਔਰਤ, ਜਿਸ ਦੀ ਹਾਲਤ ਦੇਖ ਕੇ ਕੋਈ ਵੀ ਉਸ ਨੂੰ ਭਿਖਾਰਨ ਸਮਝ ਲਵੇ, ਗੇਟ ਦੇ ਕੋਲ ਲੜਖੜਾਉਂਦੀ ਹੋਈ ਆ ਰਹੀ ਸੀ। ਉਸਦੇ ਕੱਪੜੇ ਫਟੇ ਹੋਏ ਸਨ, ਵਾਲ ਖਿੱਲਰੇ ਹੋਏ, ਬਦਨ ਤੇ ਧੂੜ ਜੰਮੀ ਹੋਈ ਸੀ। ਸਿਪਾਹੀ ਨੇ ਉਸ ਨੂੰ ਦੇਖਿਆ ਤੇ ਚੀਕਿਆ, "ਓਏ, ਕਿੱਥੇ ਚੱਲੀ ਆ ਰਹੀ ਹੈ? ਇਹ ਥਾਣਾ ਹੈ, ਭੀਖ ਮੰਗਣ ਦੀ ਜਗ੍ਹਾ ਨਹੀਂ। ਚੱਲ ਹਟ ਇੱਥੋਂ।" ਔਰਤ ਕੁਝ ਨਹੀਂ ਬੋਲੀ, ਬਸ ਇੱਕ ਡੂੰਘੀ ਨਜ਼ਰ ਮਾਰੀ ਇੱਕ ਇੱਕ ਆਦਮੀ ਤੇ, ਜਿਵੇਂ ਉਸ ਦੀਆਂ ਅੱਖਾਂ ਸਭ ਕੁਝ ਨਾਪ ਰਹੀਆਂ ਹੋਣ, ਜਿਵੇਂ ਕੋਈ ਡੂੰਘੀ ਸਕੈਨਿੰਗ ਕਰ ਰਹੀ ਹੋਵੇ। ਥਾਣੇ ਦੇ ਅੰਦਰ ਕੁਝ ਸਿਪਾਹੀ ਹੱਸਣ ਲੱਗੇ। ਕਿਸੇ ਨੇ ਕਿਹਾ, "ਅੱਜ-ਕੱਲ੍ਹ ਤਾਂ ਭਿਖਾਰੀ ਵੀ ਥਾਣਾ ਘੁੰਮਣ ਲੱਗੇ ਹਨ।" ਕਿਸੇ ਨੇ ਉਸ ਨੂੰ ਧੱਕਾ ਦੇਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਉਸ ਨੂੰ ਗਾਲ੍ਹਾਂ ਦਿੱਤੀਆਂ, ਕਿਸੇ ਨੇ ਉਸ ਨੂੰ ਦੇਖ ਕੇ ਮੂੰਹ ਫੇਰ ਲਿਆ। ਪਰ ਇੱਕ ਸਿਪਾਹੀ, ਨਾਮ ਸੀ ਰਾਕੇਸ਼, ਉਸਨੇ ਉਸ ਔਰਤ ਨੂੰ ਦੇਖਿਆ ਤੇ ਬੋਲਿਆ, "ਭੈਣ ਜੀ, ਕੋਈ ਪਰੇਸ਼ਾਨੀ ਹੈ ਕੀ? ਅੰਦਰ ਆਓ, ਦੱਸੋ।" ਔਰਤ ਨੇ ਉਸ ਦੀ ਤਰਫ ਇੱਕ ਪਲ ਲਈ ਦੇਖਿਆ, ਫਿਰ ਸਿਰ ਝੁਕਾ ਲਿਆ। ਰਾਕੇਸ਼ ਉਸ ਨੂੰ ਕੁਰਸੀ ਤੇ ਬੈਠਣ ਲਈ ਕਹਿੰਦਾ ਹੈ। ਬਾਕੀ ਸਿਪਾਹੀ ਉਸ ਨੂੰ ਘੂਰ ਰਹੇ ਸਨ, ਮਾਨੋ ਉਸਨੇ ਕੋਈ ਵੱਡਾ ਗੁਨਾਹ ਕਰ ਦਿੱਤਾ ਹੋਵੇ। ਔਰਤ ਨੇ ਹੌਲੀ ਨਾਲ ਆਪਣੇ ਫਟੇ ਕੱਪੜਿਆਂ ਦੇ ਹੇਠਾਂ ਲੁਕਾਇਆ ਹੋਇਆ ਬੈਗ ਕੱਢਿਆ। ਬੈਗ ਵਿੱਚੋਂ ਇੱਕ ਕਾਰਡ ਕੱਢਿਆ, ਸਾਦਾ ਕਾਰਡ, ਪਰ ਉਸ 'ਤੇ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਸੀ, "Government of India, Indian Police Service, ID card." ID card ਦੇਖਦੇ ਹੀ ਰਾਕੇਸ਼ ਦਾ ਚਿਹਰਾ ਸਫੇਦ ਪੈ ਗਿਆ। ਉਸ ਦੀਆਂ ਅੱਖਾਂ ਫਟੀਆਂ ਦੀ ਫਟੀਆਂ ਰਹਿ ਗਈਆਂ। ਰਾਕੇਸ਼ ਨੇ ਜਲਦੀ ਨਾਲ ਥਾਣੇਦਾਰ ਨੂੰ ਬੁਲਾਇਆ, "ਸਾਹਬ, ਮਾਮਲਾ ਗੜਬੜ ਹੈ, ਜਲਦੀ ਆਓ।" ਥਾਣੇਦਾਰ ਨੇ ਜਿਵੇਂ ਹੀ ਕਾਰਡ ਦੇਖਿਆ, ਉਸ ਦੇ ਚਿਹਰੇ ਤੋਂ ਸਾਰਾ ਰੰਗ ਉੱਡ ਗਿਆ। "ਮੈਡਮ, ਤੁਸੀਂ ਇਸ ਹਾਲਤ ਵਿੱਚ?" ਥਾਣੇਦਾਰ ਦਾ ਗਲਾ ਸੁੱਕ ਗਿਆ। ਮਹਿਲਾ ਆਈ.ਪੀ.ਐਸ ਨੇ ਇੱਕ ਠੰਡੀ ਮੁਸਕਾਨ ਦਿੱਤੀ ਤੇ ਬੋਲੀ, "ਹਾਂ, ਤੁਹਾਡੀ ਸਭ ਦੀ ਸੱਚਾਈ ਜਾਣਨ ਲਈ ਆਈ ਹਾਂ।" ਆਈ.ਪੀ.ਐਸ ਅਫਸਰ ਨੇ ਥਾਣੇ ਦੇ ਸਾਰੇ ਸਟਾਫ ਨੂੰ ਇੱਕ ਜਗ੍ਹਾ ਬੁਲਾਇਆ, ਪੁੱਛਿਆ, "ਜੇਕਰ ਅੱਜ ਸੱਚ ਵਿੱਚ ਕੋਈ ਬੇਸਹਾਰਾ ਔਰਤ ਮਦਦ ਮੰਗਣ ਆਉਂਦੀ, ਤਾਂ ਕੀ ਉਸ ਨੂੰ ਵੀ ਐਵੇਂ ਹੀ ਧੱਕੇ ਮਾਰਦੇ?" ਕੋਈ ਕੁਝ ਨਹੀਂ ਬੋਲ ਪਾਇਆ। ਸਭ ਦੇ ਸਿਰ ਝੁਕੇ ਹੋਏ ਸਨ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਬਲਕਿ ਹੁਣ ਅਸਲੀ ਖੇਡ ਸ਼ੁਰੂ ਹੁੰਦੀ ਹੈ। ਮਹਿਲਾ ਆਈ.ਪੀ.ਐਸ ਨੇ ਆਦੇਸ਼ ਦਿੱਤਾ ਕਿ ਅੱਜ ਰਾਤ ਥਾਣੇ ਵਿੱਚ ਗੁਪਤ ਪੁੱਛਗਿੱਛ ਹੋਵੇਗੀ। ਹਰ ਪੁਲਿਸ ਕਰਮੀ ਤੋਂ ਵਿਅਕਤੀਗਤ ਸਵਾਲ ਪੁੱਛੇ ਜਾਣਗੇ। ਇਹ ਵੀ ਚੈੱਕ ਕੀਤਾ ਜਾਵੇਗਾ ਕਿ ਕਿੰਨਾ ਲੋਕਾਂ ਦੀਆਂ ਸ਼ਿਕਾਇਤਾਂ ਥਾਣੇ ਦੇ ਰਿਕਾਰਡ ਵਿੱਚ ਦਬਾ ਦਿੱਤੀਆਂ ਗਈਆਂ ਹਨ। ਸਿਰਫ ਇਹੀ ਨਹੀਂ, ਮਹਿਲਾ ਆਈ.ਪੀ.ਐਸ ਨੇ ਆਸ-ਪਾਸ ਦੇ ਪਿੰਡਾਂ ਤੋਂ ਵੀ ਫਰਿਆਦੀਆਂ ਨੂੰ ਬੁਲਾਇਆ। ਉਹਨਾਂ ਨੇ ਕਿਹਾ, ਜਿਸ ਨੂੰ ਵੀ ਥਾਣੇ ਤੋਂ ਸ਼ਿਕਾਇਤ ਹੋਵੇ, ਉਹ ਆਵੇ ਤੇ ਖੁੱਲ੍ਹੇਆਮ ਦੱਸੇ। ਥਾਣੇ ਦਾ ਸਟਾਫ ਹੱਕਾ-ਬੱਕਾ ਸੀ। ਰਾਤ ਭਰ ਥਾਣੇ ਵਿੱਚ ਚਹਿਲ-ਪਹਿਲ ਰਹੀ। ਵੱਡੇ ਅਧਿਕਾਰੀ ਵੀ ਥਾਣੇ ਪਹੁੰਚੇ। ਜਾਂਚ ਟੀਮ ਤਿਆਰ ਹੋਈ। ਜ਼ਿਲ੍ਹੇ ਦੇ ਡੀਐਮ ਅਤੇ ਐਸਪੀ ਨੂੰ ਰਿਪੋਰਟ ਭੇਜੀ ਗਈ। ਪਰ ਅਸਲੀ ਸਜ਼ਾ ਕਿਸ ਦੀ ਹੋਵੇਗੀ? ਕੌਣ ਬਚ ਪਾਵੇਗਾ? ਕਿਸ ਦਾ ਕਰੀਅਰ ਬਰਬਾਦ ਹੋਵੇਗਾ? ਤੇ ਆਖਿਰ ਮਹਿਲਾ ਆਈ.ਪੀ.ਐਸ ਦਾ ਅਗਲਾ ਕਦਮ ਕੀ ਹੋਵੇਗਾ? ਤਾਂ ਕੀ ਸੀ ਇਸ ਮਹਿਲਾ ਆਈ.ਪੀ.ਐਸ ਦਾ ਅਸਲੀ ਪਲਾਨ? ਕੀ ਕੋਈ ਵੱਡਾ ਰੈਕੇਟ ਫੜਿਆ ਜਾਵੇਗਾ ਜਾਂ ਫਿਰ ਇਸ ਥਾਣੇ ਵਿੱਚ ਲੁਕੇ ਕੁਝ ਹੋਰ ਰਾਜ਼ ਬਾਹਰ ਆਉਣਗੇ? ਸ਼ਾਮ ਹੁੰਦੇ-ਹੁੰਦੇ ਥਾਣੇ ਦੇ ਬਾਹਰ ਭੀੜ ਲੱਗਣੀ ਸ਼ੁਰੂ ਹੋ ਗਈ। ਪਿੰਡਾਂ ਤੋਂ ਲੋਕ ਟਰੈਕਟਰ, ਸਾਈਕਲ ਅਤੇ ਪੈਦਲ ਚੱਲਦੇ ਹੋਏ ਪਹੁੰਚੇ। ਹਰ ਕਿਸੇ ਦੀਆਂ ਅੱਖਾਂ ਵਿੱਚੋਂ ਇੱਕ ਹੀ ਸਵਾਲ ਸੀ, ਅੱਜ ਸੱਚ ਵਿੱਚ ਇਨਸਾਫ਼ ਮਿਲੇਗਾ? ਥਾਣੇ ਦੇ ਬਾਹਰ ਪੁਲਿਸ ਵਾਲਿਆਂ ਦੇ ਚਿਹਰੇ ਉਤਰ ਚੁੱਕੇ ਸਨ। ਜੋ ਕਦੇ ਜਨਤਾ ਨੂੰ ਡਰਾਉਂਦੇ ਸਨ, ਅੱਜ ਖੁਦ ਕੰਬ ਰਹੇ ਸਨ। ਹਰ ਕੋਈ ਸੋਚ ਰਿਹਾ ਸੀ, ਕਿਤੇ ਮੇਰਾ ਨਾਮ ਨਾ ਆ ਜਾਵੇ। ਮਹਿਲਾ ਆਈ.ਪੀ.ਐਸ ਨੇ ਇੱਕ ਵੱਡਾ ਟੈਂਟ ਲਗਵਾਇਆ। ਥਾਣੇ ਦੇ ਬਾਹਰ ਲਾਊਡ ਸਪੀਕਰ 'ਚ ਅਨਾਊਂਸਮੈਂਟ ਹੋਇਆ, ਜਿਸ ਨੂੰ ਵੀ ਥਾਣੇ ਦੇ ਕਿਸੇ ਕਰਮਚਾਰੀ ਤੋਂ ਸ਼ਿਕਾਇਤ ਹੈ, ਉਹ ਬੇਝਿਜਕ ਹੋ ਕੇ ਸਾਹਮਣੇ ਆਵੇ, ਕੋਈ ਡਰਨ ਦੀ ਲੋੜ ਨਹੀਂ। ਪਹਿਲਾ ਫਰਿਆਦੀ ਸਾਹਮਣੇ ਆਇਆ, ਇੱਕ ਬੁੱਢੀ ਅੰਮਾ, ਜਿਸ ਦੀ ਕੰਬਦੀ ਆਵਾਜ਼ ਨੇ ਸਭ ਦਾ ਦਿਲ ਦਹਿਲਾ ਦਿੱਤਾ। "ਮੈਡਮ, ਮੇਰੇ ਬੇਟੇ ਦੇ ਨਾਲ ਮਾਰ-ਕੁੱਟ ਹੋਈ ਸੀ। ਮੈਂ ਰੋ-ਰੋ ਕੇ ਫਰਿਆਦ ਲਗਾਈ ਸੀ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ, ਉਲਟਾ ਭਗਾ ਦਿੱਤਾ ਗਿਆ।" ਆਈ.ਪੀ.ਐਸ ਅਧਿਕਾਰੀ ਨੇ ਸ਼ਾਂਤ ਆਵਾਜ਼ ਵਿੱਚ ਪੁੱਛਿਆ, "ਕੌਣ ਸੀ ਡਿਊਟੀ 'ਤੇ ਉਸ ਦਿਨ?" ਥਾਣੇਦਾਰ ਚੁੱਪ, ਸਿਪਾਹੀ ਚੁੱਪ, ਪੂਰਾ ਥਾਣਾ ਜਿਵੇਂ ਪੱਥਰ ਬਣ ਗਿਆ ਹੋਵੇ। ਆਈ.ਪੀ.ਐਸ ਨੇ ਨੋਟਬੁੱਕ ਕੱਢੀ ਤੇ ਕੁਝ ਨਾਮ ਲਿਖੇ। ਰਾਤ ਦੇ 8 ਵਜੇ ਇੱਕ ਦੂਜੀ ਟੀਮ ਆਈ, ਗੁਪਤਚਰ ਵਿਭਾਗ ਤੋਂ। ਉਹਨਾਂ ਦੇ ਹੱਥ ਵਿੱਚ ਫਾਈਲਾਂ ਸਨ, ਥਾਣੇ ਦੀਆਂ ਪੁਰਾਣੀਆਂ ਐਫ.ਆਈ.ਆਰ ਤੇ ਡੇਲੀ ਡਾਇਰੀ ਰਿਪੋਰਟ। ਹਰ ਸ਼ਿਕਾਇਤ ਨੂੰ ਚੈੱਕ ਕੀਤਾ ਜਾਣ ਲੱਗਾ। ਕਿੰਨੇ ਕੇਸ ਰਜਿਸਟਰ ਨਹੀਂ ਹੋਏ, ਕਿਸ ਫਰਿਆਦੀ ਤੋਂ ਪੈਸੇ ਮੰਗੇ ਗਏ, ਕਿੰਨਾ ਗਰੀਬਾਂ ਨੂੰ ਧਮਕਾ ਕੇ ਭਗਾ ਦਿੱਤਾ ਗਿਆ। ਜਿਵੇਂ-ਜਿਵੇਂ ਫਾਈਲਾਂ ਖੁੱਲ੍ਹਦੀਆਂ ਰਹੀਆਂ, ਥਾਣੇ ਦੀ ਪੋਲ ਵੀ ਖੁੱਲ੍ਹਦੀ ਗਈ। ਆਈ.ਪੀ.ਐਸ ਅਧਿਕਾਰੀ ਨੇ ਖੁਦ ਕਈ ਫਰਿਆਦੀਆਂ ਤੋਂ ਵੱਖਰੇ ਤੌਰ 'ਤੇ ਬੰਦ ਕਮਰੇ ਵਿੱਚ ਪੁੱਛਗਿੱਛ ਕੀਤੀ। ਉਹਨਾਂ ਦੀਆਂ ਅੱਖਾਂ ਭਰ ਆਈਆਂ ਸਨ ਜਦ ਇੱਕ ਔਰਤ ਨੇ ਕਿਹਾ, "ਮੈਡਮ, ਜੇਕਰ ਤੁਸੀਂ ਨਾ ਆਉਂਦੇ ਤਾਂ ਸਾਨੂੰ ਲੱਗਦਾ ਪੁਲਿਸ ਵੀ ਪੈਸੇ ਵਾਲਿਆਂ ਦੀ ਹੀ ਹੁੰਦੀ ਹੈ।" ਪਰ ਸਿਰਫ਼ ਬਾਹਰ ਹੀ ਨਹੀਂ, ਅੰਦਰ ਵੀ ਕੁਝ ਚੱਲ ਰਿਹਾ ਸੀ। ਕੁਝ ਪੁਲਿਸ ਵਾਲੇ ਆਪਸ ਵਿੱਚ ਗੱਲਾਂ ਕਰ ਰਹੇ ਸਨ। ਕੋਈ ਫੋਨ 'ਤੇ ਕਿਸੇ ਉੱਪਰ ਵਾਲੇ ਤੋਂ ਮਦਦ ਮੰਗ ਰਿਹਾ ਸੀ। ਕਿਸੇ ਨੇ ਖ਼ਬਰ ਦਿੱਤੀ, ਜੇਕਰ ਰਿਪੋਰਟ ਉੱਪਰ ਪਹੁੰਚੀ ਤਾਂ ਸਭ ਦੀ ਨੌਕਰੀ ਖ਼ਤਰੇ ਵਿੱਚ ਪੈ ਜਾਵੇਗੀ। ਅਚਾਨਕ ਥਾਣੇ ਦੇ ਇੱਕ ਪੁਰਾਣੇ ਹਵਲਦਾਰ ਨੇ ਚੁੱਪਚਾਪ ਇੱਕ ਫਾਈਲ ਗਾਇਬ ਕਰਨ ਦੀ ਕੋਸ਼ਿਸ਼ ਕੀਤੀ। ਪਰ ਮਹਿਲਾ ਆਈ.ਪੀ.ਐਸ ਦੀ ਨਜ਼ਰ ਤੇਜ਼ ਸੀ। ਉਹਨਾਂ ਨੇ ਤੁਰੰਤ ਉਸ ਨੂੰ ਫੜ ਲਿਆ। "ਕੀ ਛੁਪਾ ਰਹੇ ਹੋ?" ਔਰਤ ਦੀ ਆਵਾਜ਼ ਵਿੱਚ ਬਿਜਲੀ ਸੀ। ਹਵਲਦਾਰ ਬੁਰੀ ਤਰ੍ਹਾਂ ਕੰਬਣ ਲੱਗਾ। ਉਸ ਦੇ ਹੱਥੋਂ ਫਾਈਲ ਡਿੱਗ ਗਈ। ਉਸ ਵਿੱਚੋਂ ਨਿਕਲੀਆਂ ਕਈ ਸ਼ਿਕਾਇਤਾਂ, ਜੋ ਕਾਪੀ ਕੀਤੀਆਂ ਹੋਈਆਂ ਸਨ, ਪਰ ਰਜਿਸਟਰ ਨਹੀਂ ਕੀਤੀਆਂ ਗਈਆਂ ਸਨ। ਮਹਿਲਾ ਆਈ.ਪੀ.ਐਸ ਨੇ ਸਖ਼ਤ ਲਹਿਜੇ ਵਿੱਚ ਆਦੇਸ਼ ਦਿੱਤਾ, "ਅੱਜ ਰਾਤ ਕੋਈ ਥਾਣਾ ਨਹੀਂ ਛੱਡੇਗਾ। ਸਭ ਦੀ ਡਿਊਟੀ ਅੱਜ ਇੱਥੇ ਹੈ। ਜਨਤਾ ਦੇ ਸਵਾਲਾਂ ਦਾ ਜਵਾਬ ਦੇਣਾ ਪਵੇਗਾ।" ਥਾਣੇ ਦੇ ਬਾਹਰ ਭੀੜ ਹੋਰ ਵੱਧਦੀ ਜਾ ਰਹੀ ਸੀ। ਸੋਸ਼ਲ ਮੀਡੀਆ 'ਤੇ ਲਾਈਵ ਵੀਡੀਓ ਚੱਲਣ ਲੱਗੇ ਸਨ। ਕੋਈ ਮੋਬਾਈਲ 'ਤੇ ਥਾਣੇ ਦਾ ਸੀਨ ਰਿਕਾਰਡ ਕਰ ਰਹੇ ਸਨ। ਜ਼ਿਲ੍ਹੇ ਦੇ ਵੱਡੇ ਅਧਿਕਾਰੀਆਂ ਤੱਕ ਖ਼ਬਰ ਪਹੁੰਚ ਗਈ ਸੀ। ਹੁਣ ਸਵਾਲ ਸੀ, ਕੀ ਇਸ ਥਾਣੇ ਨੂੰ ਬੰਦ ਕਰ ਦਿੱਤਾ ਜਾਵੇਗਾ? ਕੀ ਵੱਡੇ ਅਧਿਕਾਰੀਆਂ 'ਤੇ ਵੀ ਗਾਜ ਡਿੱਗੇਗੀ ਜਾਂ ਫਿਰ ਕੋਈ ਰਾਜਨੀਤਿਕ ਦਬਾਅ ਕਹਾਣੀ ਨੂੰ ਪਲਟ ਦੇਵੇਗਾ। ਇਸੇ ਦੌਰਾਨ ਮਹਿਲਾ ਆਈ.ਪੀ.ਐਸ ਦੇ ਕੋਲ ਇੱਕ ਸੀਕਰੇਟ ਕਾਲ ਆਇਆ। ਕਾਲ 'ਤੇ ਕਿਹਾ ਗਿਆ, "ਮੈਡਮ, ਜੋ ਤੁਸੀਂ ਥਾਣੇ ਵਿੱਚ ਦੇਖਿਆ, ਉਹ ਤਾਂ ਬਸ ਟ੍ਰੇਲਰ ਹੈ। ਅਸਲੀ ਖੇਡ ਥਾਣੇ ਦੇ ਪਿੱਛੇ ਹੋ ਰਿਹਾ ਹੈ।" ਮਹਿਲਾ ਆਈ.ਪੀ.ਐਸ ਦਾ ਮੱਥਾ ਠਣਕਿਆ। ਉਹਨਾਂ ਨੇ ਤੁਰੰਤ ਥਾਣੇ ਦੇ ਪਿੱਛੇ ਦਾ ਰਸਤਾ ਸੀਲ ਕਰਵਾ ਦਿੱਤਾ ਅਤੇ ਉੱਥੇ ਖੁਦ ਆਪਣੀ ਟੀਮ ਦੇ ਨਾਲ ਰਵਾਨਾ ਹੋ ਗਈ। ਪਰ ਜੋ ਨਜ਼ਾਰਾ ਉੱਥੇ ਮਿਲਿਆ, ਉਸ ਨੇ ਕਹਾਣੀ ਨੂੰ ਇੱਕ ਅਜਿਹੇ ਮੋੜ 'ਤੇ ਲਾ ਦਿੱਤਾ ਜਿਸ ਨੂੰ ਕੋਈ ਸੋਚ ਵੀ ਨਹੀਂ ਸਕਦਾ ਸੀ। ਤਾਂ ਆਖਿਰ ਥਾਣੇ ਦੇ ਪਿੱਛੇ ਕੀ ਛੁਪਿਆ ਸੀ? ਕਿਹੜੇ ਗੁਨਾਹਾਂ ਦੀ ਸੱਚਾਈ ਦਬਾਈ ਜਾ ਰਹੀ ਸੀ? ਕੀ ਮਹਿਲਾ ਆਈ.ਪੀ.ਐਸ ਇਕੱਲੀ ਇਸ ਪੂਰੇ ਭ੍ਰਿਸ਼ਟ ਤੰਤਰ ਨਾਲ ਲੜ ਪਾਵੇਗੀ ਜਾਂ ਫਿਰ ਕੋਈ ਹੋਰ ਤਾਕਤ ਉਸ ਨੂੰ ਰੋਕਣ ਆਵੇਗੀ? ਮਹਿਲਾ ਆਈ.ਪੀ.ਐਸ ਅਫਸਰ ਨੇ ਆਪਣੇ ਨਾਲ ਇੱਕ ਛੋਟੀ ਟੀਮ ਲਈ ਤੇ ਥਾਣੇ ਦੇ ਪਿੱਛੇ ਪਹੁੰਚੀ। ਰਾਤ ਡੂੰਘੀ ਹੋ ਚੁੱਕੀ ਸੀ। ਚਾਰੇ ਪਾਸੇ ਸੁੰਨਸਾਨ ਸੀ। ਥਾਣੇ ਦੇ ਪਿਛਲੀ ਦੀਵਾਰ ਟੁੱਟੀ ਹੋਈ ਸੀ, ਜਿੱਥੇ ਇੱਕ ਗੁਪਤ ਰਸਤਾ ਬਣਿਆ ਹੋਇਆ ਸੀ। ਜਿਵੇਂ ਹੀ ਟੀਮ ਨੇ ਟਾਰਚ ਦੀ ਰੋਸ਼ਨੀ ਪਾਈ ਤਾਂ ਉੱਥੇ ਜੋ ਦਿਖਾਈ ਦਿੱਤਾ, ਉਸਨੇ ਸਭ ਨੂੰ ਸੁੰਨ ਕਰ ਦਿੱਤਾ। ਪਿੱਛੇ ਇੱਕ ਪੁਰਾਣਾ ਗੋਦਾਮ ਸੀ। ਉੱਥੇ ਸ਼ੱਕੀ ਕਾਗਜ਼ਾਤ, ਨਾਜਾਇਜ਼ ਸ਼ਰਾਬ ਦੀਆਂ ਪੇਟੀਆਂ, ਕਈ ਜ਼ਬਤ ਕੀਤੀਆਂ ਗਈਆਂ ਗੱਡੀਆਂ ਦੇ ਪਾਰਟਸ ਬਰਾਮਦ ਹੋਏ। ਮਹਿਲਾ ਆਈ.ਪੀ.ਐਸ ਦਾ ਚਿਹਰਾ ਸਖਤ ਹੋ ਗਿਆ, ਯਾਨੀ ਥਾਣਾ ਅਪਰਾਧ ਦੀ ਫੈਕਟਰੀ ਬਣਿਆ ਹੋਇਆ ਸੀ। ਆਈ.ਪੀ.ਐਸ ਨੇ ਤੁਰੰਤ ਵਾਇਰਲੈਸ ਤੇ ਸੰਦੇਸ਼ ਭੇਜਿਆ, "ਪੂਰਾ ਥਾਣਾ ਖੇਤਰ ਘੇਰ ਲਿਆ ਜਾਵੇ, ਕੋਈ ਵੀ ਸ਼ੱਕੀ ਭੱਜ ਨਾ ਪਾਵੇ।" ਜਦ ਥਾਣੇ ਦੇ ਬਾਕੀ ਪੁਲਿਸ ਕਰਮੀਆਂ ਨੂੰ ਖ਼ਬਰ ਮਿਲੀ ਕਿ ਗੋਦਾਮ ਦਾ ਭੇਦ ਖੁੱਲ੍ਹ ਗਿਆ ਹੈ, ਤਾਂ ਉੱਥੇ ਭੱਜ-ਦੌੜ ਮੱਚ ਗਈ। ਕੋਈ ਪੁਲਿਸ ਵਾਲੇ ਚੁੱਪਚਾਪ ਭੱਜਣ ਦੀ ਕੋਸ਼ਿਸ਼ ਕਰਨ ਲੱਗੇ, ਕਿਸੇ ਨੇ ਵਰਦੀ ਉਤਾਰ ਸੁੱਟੀ ਤਾਂ ਕੋਈ ਬਾਥਰੂਮ ਵਿੱਚ ਛੁਪਣ ਲੱਗਾ। ਆਈ.ਪੀ.ਐਸ ਨੇ ਖੁਦ ਕਈ ਸਿਪਾਹੀਆਂ ਨੂੰ ਮੌਕੇ 'ਤੇ ਫੜਿਆ। "ਕਿੱਥੇ ਭੱਜ ਰਹੇ ਹੋ? ਜਵਾਬ ਦਿਓ!" ਆਈ.ਪੀ.ਐਸ ਦੀ ਆਵਾਜ਼ ਗੂੰਜ ਰਹੀ ਸੀ, ਇੰਨੀ ਤੇਜ਼ ਕਿ ਦੀਵਾਰਾਂ ਵੀ ਕੰਬ ਉੱਠੀਆਂ। ਥਾਣੇ ਦੀ ਤਲਾਸ਼ੀ ਦੇ ਦੌਰਾਨ ਮਹਿਲਾ ਆਈ.ਪੀ.ਐਸ ਨੂੰ ਇੱਕ ਪੁਰਾਣੀ ਅਲਮਾਰੀ ਦੇ ਪਿੱਛੇ ਛੁਪੀ ਇੱਕ ਫਟੀ ਡਾਇਰੀ ਮਿਲੀ। ਡਾਇਰੀ ਦੇ ਪੰਨਿਆਂ ਵਿੱਚ ਕੁਝ ਕੋਡ ਵਰਡਸ ਲਿਖੇ ਸਨ: ਨਾਮ, ਤਾਰੀਖਾਂ, ਰਕਮਾਂ ਅਤੇ ਕੁਝ ਖਾਸ ਗ੍ਰਾਹਕਾਂ ਦੇ ਨੰਬਰ। ਇਹ ਕੋਈ ਮਾਮੂਲੀ ਡਾਇਰੀ ਨਹੀਂ ਸੀ, ਬਲਕਿ ਪੂਰੇ ਨੈੱਟਵਰਕ ਦਾ ਕੱਚਾ ਚਿੱਠਾ ਸੀ। ਆਈ.ਪੀ.ਐਸ ਨੇ ਡੂੰਘਾ ਸਾਹ ਲਿਆ। ਹੁਣ ਇਹ ਲੜਾਈ ਇਕੱਲੀ ਨਹੀਂ ਰਹੀ, ਹੁਣ ਸਿਸਟਮ ਤੱਕ ਜਾਣਾ ਪਵੇਗਾ। ਡਾਇਰੀ ਵਿੱਚ ਇੱਕ ਨਾਮ ਦੇਖ ਕੇ ਮਹਿਲਾ ਆਈ.ਪੀ.ਐਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਨਾਮ ਸੀ ਇੱਕ ਵੱਡੇ ਰਾਜਨੀਤਿਕ ਨੇਤਾ ਦਾ, ਜਿਸ ਦਾ ਨਾਮ ਸ਼ਹਿਰ ਵਿੱਚ ਕਾਫ਼ੀ ਮੰਨਿਆ ਜਾਂਦਾ ਸੀ। ਯਾਨੀ ਥਾਣਾ ਕੇਵਲ ਖੁਦ ਵਿੱਚ ਭ੍ਰਿਸ਼ਟ ਨਹੀਂ ਸੀ, ਬਲਕਿ ਇੱਕ ਪੂਰੇ ਭ੍ਰਿਸ਼ਟਾਚਾਰ ਦਾ ਹਿੱਸਾ ਸੀ। ਆਈ.ਪੀ.ਐਸ ਜਾਣਦੀ ਸੀ ਕਿ ਹੁਣ ਉਸ ਦੇ ਸਾਹਮਣੇ ਦੋ ਰਸਤੇ ਹਨ: ਜਾਂ ਤਾਂ ਉਹ ਪਿੱਛੇ ਹਟ ਜਾਵੇ ਜਾਂ ਫਿਰ ਇਸ ਸਿਸਟਮ ਨਾਲ ਇਕੱਲੀ ਟਕਰਾ ਜਾਵੇ। ਪਰ ਮਹਿਲਾ ਆਈ.ਪੀ.ਐਸ ਨੇ ਇੱਕ ਫੈਸਲਾ ਲਿਆ, ਹੁਣ ਡਰਨ ਦਾ ਸਵਾਲ ਹੀ ਨਹੀਂ ਉੱਠਦਾ। ਅਜੇ ਉਹ ਆਪਣੀ ਟੀਮ ਦੇ ਨਾਲ ਯੋਜਨਾ ਬਣਾ ਹੀ ਰਹੀ ਸੀ ਕਿ ਤਦ ਹੀ ਥਾਣੇ ਦੇ ਕੋਲ ਆ ਕੇ ਇੱਕ ਸ਼ੱਕੀ ਬਾਈਕ ਰੁਕੀ। ਦੋ ਨਕਾਬਪੋਸ਼ ਲੋਕ ਬਾਈਕ ਤੋਂ ਉਤਰੇ ਤੇ ਥਾਣੇ ਦੀ ਓਰ ਵਧਣ ਲੱਗੇ। ਆਈ.ਪੀ.ਐਸ ਨੂੰ ਸ਼ੱਕ ਹੋਇਆ। ਉਹਨਾਂ ਦੇ ਇਸ਼ਾਰੇ ਨਾਲ ਆਪਣੀ ਟੀਮ ਨੂੰ ਸੁਚੇਤ ਕੀਤਾ। ਕੁਝ ਹੀ ਸਕਿੰਟ ਵਿੱਚ ਇੱਕ ਧਮਾਕਾ ਜਿਹਾ ਹੋਇਆ ਅਤੇ ਬਾਈਕ ਸਵਾਰ ਭੱਜਣ ਲੱਗੇ। ਆਈ.ਪੀ.ਐਸ ਨੇ ਬਿਨਾਂ ਦੇਰ ਕੀਤੇ ਖੁਦ ਪਿੱਛਾ ਕੀਤਾ। ਉਹਨਾਂ ਦੇ ਪਿੱਛੇ ਉਹਨਾਂ ਦੀ ਟੀਮ ਦੌੜੀ। ਰਾਤ ਦੇ ਹਨੇਰੇ ਵਿੱਚ ਧੂੜ ਅਤੇ ਧੂੰਏਂ ਦੇ ਵਿੱਚ ਇੱਕ ਜ਼ਬਰਦਸਤ ਪਿੱਛਾ ਸ਼ੁਰੂ ਹੋ ਗਿਆ। ਆਈ.ਪੀ.ਐਸ ਨੇ ਇੱਕ ਬਾਈਕ ਸਵਾਰ ਨੂੰ ਦਬੋਚ ਲਿਆ। ਜਦ ਨਕਾਬ ਹਟਾਇਆ ਗਿਆ ਤਾਂ ਸਾਹਮਣੇ ਆਇਆ ਇੱਕ ਚਿਹਰਾ ਜੋ ਸਭ ਨੂੰ ਹੈਰਾਨ ਕਰ ਗਿਆ। ਉਹ ਕੋਈ ਹੋਰ ਨਹੀਂ, ਬਲਕਿ ਥਾਣੇ ਦਾ ਇੱਕ ਸੀਨੀਅਰ ਹਵਲਦਾਰ ਸੀ, ਜੋ ਖੁਦ ਉਸ ਰੈਕੇਟ ਦਾ ਵੱਡਾ ਖਿਡਾਰੀ ਨਿਕਲਿਆ। ਆਈ.ਪੀ.ਐਸ ਦੇ ਚਿਹਰੇ 'ਤੇ ਹੁਣ ਮੁਸਕਾਨ ਸੀ। ਹੁਣ ਸੱਚ ਖੁਦ ਬਾਹਰ ਆਉਣਾ ਸ਼ੁਰੂ ਹੋ ਗਿਆ ਸੀ। ਪਰ ਇਹ ਸਿਰਫ਼ ਸ਼ੁਰੂਆਤ ਸੀ।
ਅਜੇ ਅਸਲੀ ਖਿਡਾਰੀਆਂ ਤੱਕ ਪਹੁੰਚਣਾ ਬਾਕੀ ਸੀ, ਕਿਉਂਕਿ ਡਾਇਰੀ ਵਿੱਚ ਦਰਜ ਨਾਮ ਸਿਰਫ ਥਾਣੇਦਾਰ ਅਤੇ ਸਿਪਾਹੀ ਨਹੀਂ ਸਨ, ਬਲਕਿ ਸ਼ਹਿਰ ਦੇ ਵੱਡੇ-ਵੱਡੇ ਨੇਤਾ, ਵਪਾਰੀ ਅਤੇ ਅਧਿਕਾਰੀ ਵੀ ਉਸ ਵਿੱਚ ਸ਼ਾਮਿਲ ਸਨ। ਤਾਂ ਹੁਣ ਮਹਿਲਾ ਆਈ.ਪੀ.ਐਸ ਕਿਸ ਰਣਨੀਤੀ ਨਾਲ ਇਸ ਡੂੰਘੇ ਜਾਲ ਨੂੰ ਤੋੜੇਗੀ? ਕੀ ਸਿਸਟਮ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕਰੇਗਾ? ਕੀ ਕੋਈ ਅੰਦਰੋਂ ਗੱਦਾਰੀ ਕਰੇਗਾ? ਜਾਂ ਫਿਰ ਹੋਵੇਗਾ ਉਹ ਧਮਾਕਾ ਜੋ ਪੂਰੇ ਰਾਜ ਨੂੰ ਹਿਲਾ ਦੇਵੇਗਾ? ਸਵੇਰੇ 4 ਵਜੇ ਦਾ ਸਮਾਂ ਸੀ। ਚਾਰੇ ਪਾਸੇ ਧੁੰਦ ਫੈਲੀ ਸੀ, ਪਰ ਮਹਿਲਾ ਆਈ.ਪੀ.ਐਸ ਅਤੇ ਉਹਨਾਂ ਦੀ ਟੀਮ ਦਾ ਹੌਸਲਾ ਧੁੰਦ ਤੋਂ ਕਿਤੇ ਜ਼ਿਆਦਾ ਤੇਜ਼ ਸੀ। ਪਹਿਲਾ ਛਾਪਾ ਪਿਆ ਨੇਤਾ ਦੇ ਬੰਗਲੇ ਤੇ, ਦੂਜਾ ਛਾਪਾ ਇੱਕ ਨਾਮੀ ਵਪਾਰੀ ਦੇ ਫਾਰਮ ਹਾਊਸ ਤੇ, ਤੀਜਾ ਛਾਪਾ ਥਾਣੇ ਦੇ ਉਸ ਕਮਰੇ ਤੇ ਜੋ ਹੁਣ ਤੱਕ ਜਨਤਾ ਤੋਂ ਛੁਪਾ ਕੇ ਰੱਖਿਆ ਗਿਆ ਸੀ। ਹਰ ਛਾਪੇ ਵਿੱਚ ਕਰੋੜਾਂ ਦੀ ਸੰਪਤੀ, ਨਾਜਾਇਜ਼ ਕਾਗਜ਼ਾਤ, ਗੁਪਤ ਨੈਟਵਰਕ ਦਾ ਡਾਟਾ ਬਰਾਮਦ ਹੋਇਆ। ਪਰ ਇਸੇ ਦੌਰਾਨ ਆਈ.ਪੀ.ਐਸ ਨੂੰ ਇੱਕ ਖਬਰ ਮਿਲੀ ਜਿਸ ਨੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ। ਉਹਨਾਂ ਦੀ ਖੁਦ ਦੀ ਟੀਮ ਵਿੱਚੋਂ ਇੱਕ ਅਧਿਕਾਰੀ ਨੇ ਔਨ ਆਪਰੇਸ਼ਨ ਦੀ ਜਾਣਕਾਰੀ ਉੱਪਰ ਪਹੁੰਚਾ ਦਿੱਤੀ ਸੀ। ਉਸ ਦਾ ਨਾਮ ਸੀ ਉਹੀ ਜਿਸ ਤੇ ਆਈ.ਪੀ.ਐਸ ਸਭ ਤੋਂ ਜ਼ਿਆਦਾ ਭਰੋਸਾ ਕਰਦੀ ਸੀ। ਆਈ.ਪੀ.ਐਸ ਨੇ ਖੁਦ ਦੱਸਿਆ, ਪਰ ਉਹ ਟੁੱਟੀ ਨਹੀਂ। ਉਹਨਾਂ ਨੇ ਫੌਰਨ ਪਲਾਨ ਬੀ ਐਕਟਿਵ ਕੀਤਾ। ਗੱਦਾਰ ਵੀ ਫਸੇਗਾ ਤੇ ਅਸਲੀ ਗੁਨਾਹਗਾਰ ਵੀ। ਆਈ.ਪੀ.ਐਸ ਨੇ ਗੁਪਤ ਗਵਾਹ ਨੂੰ ਪ੍ਰੈਸ ਦੇ ਸਾਹਮਣੇ ਲਿਆਉਣ ਦਾ ਫੈਸਲਾ ਕੀਤਾ। ਸਭ ਤੋਂ ਵੱਡੇ ਮੀਡੀਆ ਚੈਨਲ ਨੂੰ ਬੁਲਵਾਇਆ ਗਿਆ। ਪੂਰਾ ਆਪਰੇਸ਼ਨ ਲਾਈਵ ਦਿਖਾਇਆ ਗਿਆ। ਜਦ ਗੁਪਤ ਗਵਾਹ ਸਾਹਮਣੇ ਆਇਆ ਤੇ ਉਸਨੇ ਸਾਰੇ ਨਾਮ, ਸਬੂਤ ਅਤੇ ਰਿਸ਼ਵਤਖੋਰੀ ਦੀਆਂ ਸਾਰੀਆਂ ਕਹਾਣੀਆਂ ਦੇਸ਼ ਦੇ ਸਾਹਮਣੇ ਉਜਾਗਰ ਕੀਤੀਆਂ, ਤਾਂ ਪੂਰਾ ਪ੍ਰਦੇਸ਼ ਹਿੱਲ ਗਿਆ। ਟੀਵੀ ਸਕਰੀਨ ਤੇ ਪਹਿਲੀ ਵਾਰ ਸੱਚ ਗੂੰਜ ਰਿਹਾ ਸੀ। ਹਰ ਚੈਨਲ ਤੇ ਇੱਕੋ ਹੈਡਲਾਈਨ ਸੀ, ਭ੍ਰਿਸ਼ਟਾਚਾਰ ਦਾ ਮਹਾਕੁੰਭ, ਇੱਕ ਮਹਿਲਾ ਆਈ.ਪੀ.ਐਸ ਦੇ ਨਾਮ। ਆਈ.ਪੀ.ਐਸ ਦੇ ਇਸ ਕਦਮ ਨੇ ਜਨਤਾ ਦਾ ਦਿਲ ਜਿੱਤ ਲਿਆ। ਹਜ਼ਾਰਾਂ ਲੋਕ ਥਾਣੇ ਦੇ ਬਾਹਰ ਜਮ੍ਹਾਂ ਹੋ ਗਏ। "ਸਾਨੂੰ ਸਾਡੀ ਰੱਖਿਅਕ ਚਾਹੀਦੀ ਹੈ। ਆਈ.ਪੀ.ਐਸ ਮੈਡਮ, ਤੁਸੀਂ ਸੰਘਰਸ਼ ਕਰੋ, ਅਸੀਂ ਤੁਹਾਡੇ ਨਾਲ ਹਾਂ।" ਆਈ.ਪੀ.ਐਸ ਨੂੰ ਸਰਕਾਰ ਤੋਂ ਹਟਾਉਣ ਦੀ ਸਾਜ਼ਿਸ਼ ਰਚੀ ਗਈ, ਪਰ ਜਦ ਪੂਰਾ ਦੇਸ਼ ਉਹਨਾਂ ਦੇ ਨਾਲ ਖੜ੍ਹਾ ਹੋ ਗਿਆ ਤਾਂ ਸਰਕਾਰ ਨੂੰ ਵੀ ਝੁਕਣਾ ਪਿਆ। ਆਈ.ਪੀ.ਐਸ ਦਾ ਟਰਾਂਸਫਰ ਆਦੇਸ਼ ਰੱਦ ਕਰਨਾ ਪਿਆ, ਬਲਕਿ ਉਹਨਾਂ ਨੂੰ ਪ੍ਰਮੋਸ਼ਨ ਦੇ ਕੇ ਇੱਕ ਵੱਡਾ ਅਹੁਦਾ ਸੌਂਪਿਆ ਗਿਆ। ਇੱਕ ਵਿਸ਼ਾਲ ਜਨਸਭਾ ਵਿੱਚ ਮਹਿਲਾ ਆਈ.ਪੀ.ਐਸ ਅਫਸਰ ਨੇ ਮਾਈਕ ਸੰਭਾਲਿਆ ਤੇ ਪੂਰੇ ਜੋਸ਼ ਨਾਲ ਬੋਲੀ, "ਯਾਦ ਰੱਖੋ, ਜੇਕਰ ਸਿਸਟਮ ਗੰਦਾ ਹੈ ਤਾਂ ਉਸ ਨੂੰ ਕੋਸਣ ਨਾਲ ਨਹੀਂ, ਲੜਨ ਨਾਲ ਬਦਲਣਾ ਪਵੇਗਾ। ਚਾਹੇ ਲੜਾਈ ਕਿੰਨੀ ਵੀ ਕਠਿਨ ਹੋਵੇ, ਜੇਕਰ ਜਨਤਾ ਸਾਥ ਹੋਵੇ ਤਾਂ ਕੋਈ ਵੀ ਤਾਕਤ ਉਸ ਨੂੰ ਰੋਕ ਨਹੀਂ ਸਕਦੀ।" ਸਭਾ ਗੂੰਜ ਉੱਠੀ, "ਜੈ ਹੋ ਮੈਡਮ, ਜਿੰਦਾਬਾਦ!" ਅਤੇ ਇਸੇ ਦੇ ਨਾਲ ਇੱਕ ਮਹਿਲਾ ਆਈ.ਪੀ.ਐਸ ਦੀ ਕਹਾਣੀ ਦੇਸ਼ ਦੇ ਇਤਿਹਾਸ ਵਿੱਚ ਇੱਕ ਸੁਨਹਿਰੇ ਅਧਿਆਇ ਦੀ ਤਰ੍ਹਾਂ ਦਰਜ ਹੋ ਗਈ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।